ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦਾ ਜਿਹੜਾ ਪੰਥ ਹੈ, ਜਿਹੜਾ ਰਸਤਾ ਹੈ, ਜਿਹੜਾ ਪਰਮਾਤਮਾ ਤੱਕ ਜਾਂਦਾ ਹੈ, ਉਹ ਬੇਨਤੀ ਕਰਨ ਦਾ ਹੀ ਹੈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਬੇਨਤੀ ਕਰਨ ਵਿੱਚ, ਅਰਦਾਸ ਕਰਨ ਵਿੱਚ ਮਹਾਰਾਜ ਨੇ ਸਾਰੀ ਬਰਕਤਾਂ ਰੱਖੀਆਂ ਨੇ, ਕਿਉਂਕਿ ਬੇਨਤੀ ਉਹੀ ਕਰਦਾ ਹੈ ਜਿਹਦੇ ਹਿਰਦੇ ਵਿੱਚ ਨਿਮਰਤਾ ਹੁੰਦੀ ਹੈ, ਜਿਹਨੂੰ ਆਪਣੇ ਕੀਤੇ ਕੰਮ ਦਾ ਹਉਮੈ ਹੁੰਦੀ ਹੈ ਕਿ ਮੈਂ ਕੀਤਾ ਹੈ ਤੇ ਮੈਂ ਸਫਲ ਹੋਵਾਂਗਾ, ਉਹ ਬੇਨਤੀ ਨਹੀਂ ਕਰਦਾ। ਬੇਨਤੀ ਉਹ ਕਰਦਾ ਹੈ ਜਿਹੜਾ ਮਹਾਰਾਜ ਦੀ ਕਿਰਪਾ ਨਾਲ ਉਦਮ ਕਰਦਾ ਹੈ, ਜਿਹੜਾ ਜਾਣਦਾ ਹੈ ਕਿ ਇਹ ਜੀਉ ਤੇ ਪਿੰਡ ਸਭ ਕੁਝ ਜੋ ਆਤਮ ਸਰੂਪ ਹੈ, ਆਤਮ ਤੱਤਵ, ਉਹ ਵੀ ਪਰਮਾਤਮਾ ਦੀ ਅੰਸ਼ ਹੈ ਤੇ ਜੋ ਸਰੀਰ ਦਿੱਤਾ ਹੈ ਉਹ ਵੀ ਮਹਾਰਾਜ ਨੇ ਦਿੱਤਾ ਹੈ ਤੇ ਉਦਮ ਕਰਨ ਦੀ ਸ਼ਕਤੀ ਵੀ ਉਹੀ ਦਿੰਦੇ ਨੇ। ਉਹਨਾਂ ਦੀ ਕਿਰਪਾ ਨਾਲ ਹੀ ਉਦਮ ਹੁੰਦਾ ਹੈ ਤੇ ਫਿਰ ਉਹ ਉਦਮ ਕਰਕੇ ਮਹਾਰਾਜ ਦੀ ਕਿਰਪਾ ਨਾਲ ਆਪਣੀ ਹਉਮੈ ਦਾ ਤਿਆਗ ਕਰਕੇ ਨਿਮਰਤਾ ਨਾਲ ਬੇਨਤੀ ਕਰਦਾ ਹੈ ਦਰ ਤੇ ਕਿ ਮਹਾਰਾਜ, ਜੇ ਆਪ ਜੀ ਦੀ ਨਜ਼ਰ ਹੋਏ ਤੇ ਸਿਮਰਿਆ ਜਾਏਗਾ, ਜੇ ਮਹਾਰਾਜ ਆਪ ਜੀ ਦੀ ਨਜ਼ਰ ਹੋਏ ਤੇ ਇਹ ਮਨ ਜਿਹੜਾ ਹੈ ਜੋ ਚੰਚਲ ਹੈ, ਵਸ ਵਿੱਚ ਨਹੀਂ ਆਂਦਾ, ਕਦੀ ਕਿਹੜੀ ਤ੍ਰਿਸ਼ਨਾ ਨੂੰ ਲੱਗ ਜਾਂਦੀ ਹੈ, ਕਦੀ ਇਹਨੂੰ ਕਿਹੜੀ ਭੁੱਖ ਲੱਗ ਜਾਂਦੀ ਹੈ। ਗੁਰਦੇਵ, ਜੇ ਆਪ ਜੀ ਦੀ ਕਿਰਪਾ ਹੋਏਗੀ ਤੇ ਇਹ ਵਸ ਵਿੱਚ ਆਏਗਾ। ਤੇ ਵਸ ਕਰਨ ਦੇ ਜਿਹੜੇ ਉਪਾਅ ਨੇ ਨਾ, ਜਿਹੜੇ ਗੁਰਬਾਣੀ ਵਿੱਚ ਦਿਸ ਆਉਂਦੇ ਨੇ, ਜਿਨ੍ਹਾਂ ਦੀ ਪ੍ਰੇਰਣਾ ਸੰਗਤ ਵਿੱਚ ਆ ਕੇ ਮਿਲਦੀ ਹੈ, ਉਹ ਉਪਾਅ ਵੀ ਉਹ ਪੂਰੇ ਕਰਦਾ ਹੈ। ਜੀ ਕੀ ਕਰਦਾ ਹੈ? ਸੰਗਤ ਵਿੱਚ ਆਂਦਾ ਹੈ, ਉਦਮ ਕਰਦਾ ਹੈ ਤੇ ਆ ਕੇ ਸ਼ੁਕਰ ਕਰਦਾ ਹੈ, ਮਹਾਰਾਜ ਆਪ ਜੀ ਨੇ ਕਿਰਪਾ ਕੀਤੀ ਜੋ ਇਸ ਸੰਗਤ ਦੀਆਂ ਸੋਹਣੀਆਂ ਘੜੀਆਂ ਬਖਸ਼ੀਆਂ ਨੇ, ਕਿਉਂਕਿ ਇਹ ਉਹ ਘੜੀਆਂ ਨੇ ਜਿਨ੍ਹਾਂ ਨੂੰ ਕੋਈ ਵੀ ਜਮ ਜਿਹੜਾ ਨਾ ਉਹ ਚੁਰਾ ਨਹੀਂ ਸਕਦਾ। ਬਾਕੀ ਜੋ ਵੀ ਪਾਪ ਪੁੰਨ ਜੋ ਕਰਦੇ ਆ ਉਹਨਾਂ ਦਾ ਲੇਖਾ ਹੋ ਜਾਂਦਾ ਹੈ। ਜੋ ਵੀ ਪੁੰਨ ਬੀਜਦੇ ਆ ਉਹ ਪੁੰਨ ਜਿਹੜਾ ਹੈ ਉਹ ਖਵੀ ਜਾਂਦਾ ਹੈ। ਚਾਹੇ ਤੀਰਥ ਨਹਾਵਣ ਜਾਈਏ, ਚਾਹੇ ਕਿਸੇ ਨੂੰ ਦਾਨ ਦਈਏ, ਉਹ ਪੁੰਨ ਜਿਹੜੇ ਨੇ ਉਹ ਜਮ ਲੈ ਲੈਂਦੇ ਨੇ। ਪਰ ਜੋ ਇਹ ਸੰਗਤ ਦੀਆਂ ਘੜੀਆਂ ਨੇ ਤੇ ਜੋ ਜਪਿਆ ਹੋਇਆ ਨਾਮ ਹੈ ਨਾ, ਇਹਨਾਂ ਨੂੰ ਕੋਈ ਲੈ ਨਹੀਂ ਸਕਦਾ, ਕੋਈ ਅੱਗ ਸਾੜ ਨਹੀਂ ਸਕਦੀ, ਪਾਣੀ ਡੁਬੋ ਨਹੀਂ ਸਕਦਾ।
ਇਹ ਇਸ ਧਨ ਦੀ ਜਿਹੜੀ ਇੱਕ ਵਿਲੱਖਣਤਾ ਇਹ ਵੇ ਕਿ ਇਹਨਾਂ ਨੂੰ ਧਰਮਰਾਜ ਜਮਦੂਤ ਵੀ ਨਹੀਂ ਖੋ ਸਕਦੇ। ਇਹ ਐਸਾ ਧਨ ਹੈ ਜਿਹੜਾ ਪੰਛੀ ਦੀ ਤਰ੍ਹਾਂ ਸਾਨੂੰ ਸਾਰੇ ਰਸਤੇ ਪਾਰ ਕਰਾ ਕੇ ਸਿੱਧਾ ਡਾਲ ਤੇ ਬਿਠਾ ਦਿੰਦਾ ਹੈ, ਪੇੜ ਦੀ ਸਭ ਤੋਂ ਉੱਚੀ ਟਹਿਣੀ ਤੇ। ਮਹਾਰਾਜ ਦੀ ਕਿਰਪਾ ਨਾਲ, ਪਰ ਸਭ ਕੁਝ ਮਿਲਦਾ ਹੈ ਕਿਰਪਾ ਨਾਲ। ਇਸ ਘਰ ਦੀ ਬੋਲੀ ਕੀ ਹੈ? ਮਹਾਰਾਜ ਦਾ ਘਰ ਐਸਾ ਹੈ ਜਿੱਥੇ ਗਿਆਨ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਮਹਾਰਾਜ ਗਿਆਨ ਦਾ ਪ੍ਰਕਾਸ਼ ਕਰਦੇ। ਗੁਰੂ ਤੇ ਹੁੰਦਾ ਹੀ ਉਹੀ ਹੈ ਜੋ ਪ੍ਰਕਾਸ਼ ਕਰੇ। ਗੁ ਜਿਹੜਾ ਗੁੱਪ ਹਨੇਰੇ ਤੋਂ ਰੂ ਜਿਹੜਾ ਪ੍ਰਕਾਸ਼ ਕਰਦੇ, ਉਹ ਗੁੱਪ ਹਨੇਰੇ ਤੋਂ ਪ੍ਰਕਾਸ਼ ਕਰ ਦਿੰਦੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਵਿਖਾਲ ਦਿੰਦੇ ਨੇ ਜੋ ਆਤਮ ਤੱਤਵ ਹੈ ਉਹ ਮਹਾਰਾਜ ਤੇ ਸਾਡਾ ਇੱਕ ਹੈ। ਮਹਾਰਾਜ ਜਿਹੜਾ ਆਪਣੇ ਚੇਲੇ ਅੰਦਰ ਗੁਰੂ ਪ੍ਰਗਟ ਕਰ ਦਿੰਦੇ ਨੇ। ਤਾਂ ਹੀ ਤੇ ਅਸੀਂ ਕਹਿੰਦੇ ਹਾਂ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਜਦੋਂ ਅਸੀਂ ਮਹਾਰਾਜ ਦੀ ਕਿਰਪਾ ਨਾਲ ਮਹਾਰਾਜ ਦੇ ਦਰ ਤੇ ਆਉਂਦੇ ਹਾਂ, ਮਹਾਰਾਜ ਦੇ ਗੁਣ ਗਾਉਂਦੇ ਹਾਂ, ਤੇ ਫਿਰ ਸਾਨੂੰ ਉਹ ਅਵਸਥਾ ਪ੍ਰਾਪਤ ਹੋ ਜਾਂਦੀ ਹੈ ਗੁਣਾਂ ਵਾਲੀ, ਜਦੋਂ ਮਹਾਰਾਜ ਤੇ ਸਾਡੇ ਵਿੱਚ ਕੋਈ ਭੇਦ ਨਾ ਰਹੇ। ਪਰ ਜਦ ਤੱਕ ਉਹ ਅਵਸਥਾ ਨਹੀਂ ਬਣੀ ਹੈ, ਅਸੀਂ ਸਾਰੇ ਉਦਮ ਕਰ ਰਹੇ ਹਾਂ ਤੇ ਉਦਮ ਕਰਦੇ ਹੋਏ ਟੇਕ ਜਿਹੜੀ ਹੈ ਉਹ ਆਪਣੇ ਸੱਚੇ ਪਿਤਾ ਵਾਹਿਗੁਰੂ ਜੀ ਦੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰੱਖਣੀ ਹੈ। ਆਪਣੇ ਵਿੱਚ ਜਰਾ ਵੀ ਲੇਸ਼ ਮਾਤਰ ਵੀ ਹਉਮੈ ਨਹੀਂ ਆਣ ਦੇਣੀ ਕਿ ਸੰਗਤ ਵਿੱਚ ਜੋ ਮੈਂ ਆਈ ਹਾਂ, ਮੈਨੂੰ ਆਪਣੀ ਜਾਤ ਦਾ ਹੰਕਾਰ ਹੋਵੇ ਕਿ ਮੇਰੀ ਜਾਤ ਉੱਚੀ ਹੈ, ਮੈਨੂੰ ਆਪਣੇ ਰੂਪ ਦਾ ਹੋਵੇ ਕਿ ਮੈਂ ਸੋਹਣੀ ਲੱਗਦੀ ਹਾਂ, ਜਾਂ ਮੈਨੂੰ ਹੋਵੇ ਕਿ ਮੇਰਾ ਸਾਰੇ ਜਿਹੜਾ ਨੇ ਉਹ ਕਹਿਣਾ ਮੰਨਦੇ ਨੇ, ਜਾਂ ਫਿਰ ਮੈਨੂੰ ਆਪਣੀ ਵਿੱਦਿਆ ਦੀ ਹੰਕਾਰ ਹੋਏ ਕਿ ਮੈਨੂੰ ਵਿੱਦਿਆ ਜ਼ਿਆਦਾ ਆਉਂਦੀ ਹੈ, ਜਾਂ ਮੈਂ ਕੀਰਤਨ ਮਿੱਠਾ ਕਰ ਲੈਂਦੀ ਹਾਂ, ਜਾਂ ਮੈਂ ਸੇਵਾ ਬੜੀ ਕਰਦੀ ਹਾਂ, ਸਾਰੇ ਜਾਣਦੇ ਨੇ ਕਿ ਸੇਵਾ ਸਾਰੀ ਇਹਦੇ ਜਿੰਮੇ ਆਈ ਹੋਈ ਹੈ। ਕਿਸੇ ਵੀ ਚੀਜ਼ ਦਾ, ਜਾਂ ਮੈਂ ਬਾਣੀ ਬੜੀ ਸ਼ੁੱਧ ਪਾਠ ਕਰਦੀ ਹਾਂ, ਕੋਈ ਵੀ ਚੀਜ਼ ਦੀ ਜਿਹੜੀ ਹੈ ਹਉਮੈ ਨਹੀਂ ਰੱਖਣੀ। ਇੱਥੇ ਆ ਕੇ ਕੀ ਭਾਵਨਾ ਰੱਖਣੀ ਹੈ? ਇੱਕ ਦੋ ਇੱਕ ਚੜੰਦੀਆਂ ਕੌਣ ਜਾਣੇ ਮੇਰਾ ਨਾਉ ਜੀਉ। ਇੱਥੇ ਤੇ ਇੱਕ ਤੋਂ ਇੱਕ ਬੈਠੀਆਂ ਨੇ ਰੂਹਾਂ। ਕਿਉਂ? ਜਿਹੜੀ ਰੂਹ ਇੱਥੇ ਆ ਗਈ ਹੈ ਗੁਰੂ ਨਾਨਕ ਦੀ ਫੁਲਵਾੜੀ ਵਿੱਚ, ਪਤਾ ਨਹੀਂ ਮਹਾਰਾਜ ਨੇ ਉਹਦੇ ਅੰਦਰ ਕਿੰਨੀ ਖੁਸ਼ਬੂ ਪਾਈ ਹੋਈ ਹੈ। ਸਾਡੇ ਕੋਲ ਤੇ ਉਹ ਨੱਕ ਹੀ ਨਹੀਂ ਹੋਣੀ ਸੁੰਘਣ ਵਾਲੀ, ਸਾਨੂੰ ਪਤਾ ਨਹੀਂ ਚੱਲ ਰਿਹਾ ਮਹਾਰਾਜ ਨੇ ਕਿੰਨੀ ਖੁਸ਼ਬੂ ਉਹਦੇ ਅੰਦਰ ਪਾਈ ਹੈ ਤੇ ਹੋਰ ਕਿੰਨੀ ਕੱਲ੍ਹ ਨੂੰ ਪਾ ਦੇਣਗੇ। ਪਤਾ ਨਹੀਂ ਸਾਡੇ ਅੰਦਰ ਪਾਣਗੇ ਵੀ ਕਿ ਨਹੀਂ ਪਾਣਗੇ, ਉਹਦੇ ਅੰਦਰ ਪਾ ਦੇਣ, ਫਿਰ ਅਸੀਂ ਐਵੇਂ ਹੀ ਹਉਮੈ ਕਰਦੇ ਰਹੀਏ। ਇਸ ਕਰਕੇ ਕਦੀ ਵੀ ਸੰਗਤ ਵਿੱਚ ਆ ਕੇ ਕਿਸੇ ਵੀ ਗੁਣ ਨੂੰ ਲੈ ਕੇ ਹਉਮੈ ਨਹੀਂ ਰੱਖਣੀ, ਬਲਕਿ ਮਹਾਰਾਜ ਨੂੰ ਜਿਹੜੀ ਹੈ ਬੇਨਤੀ ਕਰਨੀ ਹੈ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਮਹਾਰਾਜ ਤੁਸੀਂ ਜਿਹੜੇ ਨਿਰਗੁਣ ਨੇ, ਜਿਨ੍ਹਾਂ ਪਾਸ ਕੋਈ ਗੁਣ ਨਹੀਂ ਹੁੰਦਾ, ਉਹਨਾਂ ਨੂੰ ਗੁਣ ਬਖਸ਼ ਦਿੰਦੇ ਹੋ। ਜਿਨ੍ਹਾਂ ਪਾਸ ਗੁਣ ਹੁੰਦੇ ਨੇ ਉਹਨਾਂ ਨੂੰ ਹੋਰ ਗੁਣ ਬਖਸ਼ ਦਿੰਦੇ ਹੋ।
ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ, ਤੇਹਾ ਕੋਈ ਨ ਸੁਝਈ ਜੇ ਤਿਸ ਗੁਣ ਕੋਇ ਕਰੇ। ਐਸਾ ਤੇਰੇ ਬਗੈਰ ਮਹਾਰਾਜ ਕੋਈ ਸੁਝਦਾ ਹੀ ਨਹੀਂ, ਜਿਹਦੇ ਪਾਸ ਐਸੀ ਕਲਾ ਹੋਏ ਜਿਹੜਾ ਗੁਣ ਬਖਸ਼ ਦਿੰਦਾ ਹੋਏ। ਕਿਉਂਕਿ ਵਿਣ ਗੁਣ ਕੀਤੇ ਭਗਤ ਨਾ ਹੋਏ, ਗੁਣਾਂ ਤੋਂ ਬਗੈਰ ਮਹਾਰਾਜ ਦੀ ਭਗਤੀ ਵੀ ਨਹੀਂ ਹੁੰਦੀ। ਇਸ ਦਰ ਤੇ ਆਏ ਹਾਂ, ਸਾਡੇ ਵੱਡੇ ਭਾਗ ਨੇ, ਮਹਾਰਾਜ ਨੇ ਕਿਰਪਾ ਕੀਤੀ ਹੈ ਜੇ ਸਾਡੇ ਭਾਗ ਵੱਡੇ ਬਣਾ ਦਿੱਤੇ ਨੇ। ਕਲਯੁਗ ਵਿੱਚ ਪਹਿਲੇ ਸਾਨੂੰ ਇਹ ਦੇਹੀ ਦਿੱਤੀ ਹੈ, ਇਹੀਓ ਬੜੇ ਵੱਡੇ ਭਾਗ ਨੇ ਕਿ ਸਾਨੂੰ ਮਨੁੱਖਾ ਦੇਹੀ ਦੇ ਦਿੱਤੀ। ਫੱਫਾ ਫਿਰਤ ਫਿਰਤ ਤੂੰ ਆਇਆ, ਜਿਹੜਾ ਤੂੰ ਘੁੰਮ ਘੁੰਮ ਕੇ 84 ਲੱਖ ਜੂਨਾਂ ਵਿੱਚ ਆਇਆ ਹੈ। ਦੁਰਲਭ ਦੇਹ ਕਲਯੁਗ ਮਹਿ ਪਾਏ, ਇਹ ਜਿਹੜੀ ਦੁਰਲਭ ਦੇਹ ਹੈ ਇਹ ਕਲਯੁਗ ਵਿੱਚ ਪਾਈ ਹੈ। ਤੇ ਮਹਾਰਾਜ ਕਹਿੰਦੇ ਜਿਹੜਾ ਇਹ ਅਵਸਰ ਹੈ ਚਰੇ ਨਾ ਹਾਥਾ, ਦੁਬਾਰਾ ਇਹ ਅਵਸਰ ਪਤਾ ਨਹੀਂ ਤੇਰੇ ਹੱਥ ਵਿੱਚ ਆਏ ਕਿ ਨਾ ਆਏ। ਜਿਹੜਾ ਅਵਸਰ ਤੈਨੂੰ ਹੁਣ ਮਿਲਿਆ ਹੈ ਇਹਦਾ ਪੂਰਾ ਲਾਭ ਲੈ, ਸੰਗਤ ਵਿੱਚ ਆ ਕੇ ਨਾਮ ਜਪ ਤੇ ਆਪਣੇ ਸਾਰੇ ਦੁੱਖ ਨੇ ਜਿਹੜੇ ਉਹ ਦੂਰ ਕਰ ਲੈ। ਜਿਹੜੇ ਤੁਹਾਨੂੰ ਦੁੱਖ ਲੱਗਦੇ ਨੇ ਜਾਂ ਲੱਗਦਾ ਮਰਨ ਸਮੇਂ ਪਤਾ ਨਹੀਂ ਕੈਸਾ ਹੋਏਗਾ, ਕਿਆ ਜਾਣਾ ਕਿਵ ਮਰੇਂਗੇ ਕੈਸਾ ਮਰਨਾ ਹੋਏ। ਜੇਕਰ ਸਾਹਿਬ ਮਨੋਂ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਜੇ ਉਹ ਮਨੋਂ ਨਾ ਵਿਸਰੇ ਤੇ ਬੜਾ ਸੌਖਾ ਮਰਨਾ ਹੋ ਜਾਏਗਾ। ਉਹ ਮਨੋਂ ਕਦੋਂ ਨਹੀਂ ਵਿਸਰੇਗਾ? ਜੇ ਉਹਨੂੰ ਯਾਦ ਕਰਦੇ ਰਵਾਂਗੇ ਤੇ ਹੀ ਤੇ ਯਾਦ ਰਹੇਗਾ। ਜੇ ਕਦੀ ਚੇਤੇ ਹੀ ਨਾ ਕੀਤਾ ਹੋਇਆ ਤੇ ਉਸ ਸਮੇਂ ਯਾਦ ਨਹੀਂ ਆਏਗਾ, ਫਿਰ ਬੜਾ ਔਖਾ ਹੋ ਜਾਏਗਾ। ਤੇ ਜਿਹੜੇ ਵੀ ਸਾਨੂੰ ਇਸ ਜਨਮ 'ਚ ਦੁੱਖ ਮਿਲ ਰਹੇ ਨੇ ਤਾਂ ਮਿਲ ਰਹੇ ਨੇ ਕਿ ਪਹਿਲੇ ਜਿਹੜਾ ਕਮਾਈ ਨਹੀਂ ਕੀਤੀ, ਨਾਮ ਨਹੀਂ ਜਪਿਆ। ਜਿਨ੍ਹਾਂ ਨੇ ਨਾਮ ਜਪਿਆ ਉਹ ਸੁੱਖ ਭੋਗਦੀਆਂ ਨੇ ਰੂਹਾਂ। ਤੇ ਜੇ ਸਾਨੂੰ ਵੀ ਚਾਹੀਦੇ ਨੇ ਸਾਰੇ ਸੁੱਖ, ਤੇ ਮਨਾ ਜਿਹੜਾ ਇਹ ਅਵਸਰ ਮਿਲਿਆ ਹੈ ਕਲਯੁਗ ਵਿੱਚ, ਜਿਹੜੀ ਇਹ ਦੇਹੀ ਪਾਈ ਹੈ, ਇਹ ਨਾਮ ਜਪ ਲਈਏ, ਮਹਾਰਾਜ ਦੀ ਸੰਗਤ ਕਰ ਲਈਏ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੇਰੇ ਸਾਰੇ ਜਿਹੜੇ ਕੰਮ ਨੇ ਕਿਸੇ ਕੰਮ ਨਹੀਂ ਆਣੇ। ਅਵਰ ਕਾਜ ਤੇਰੇ ਕਿਤੇ ਨਾ ਕੰਮ, ਕਿਸੇ ਕੰਮ ਨਹੀਂ ਆਣੇ। ਰੋਜ਼ ਪੜ੍ਹਦੇ ਹਾਂ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਿਰਫ ਨਾਮ ਭਜਿਆ, ਜਿਹੜਾ ਭਜਨ ਕੀਤਾ, ਬੰਦਗੀ ਕੀਤੀ ਹੈ, ਉਹੀ ਨਾਲ ਟੁਰਨੀ ਹੈ ਹਰ ਜਗ੍ਹਾ। ਸਿਰਫ ਇਹ ਨਾ ਜਾਣਨਾ ਕਿ ਜੇ ਮਰਨ ਨੂੰ ਵਿਸਾਰ ਦਈਏ, ਮਰਨ ਦੀ ਚਿੰਤਾ ਨਾ ਕਰੀਏ। ਇੱਥੇ ਵੀ ਸਾਡੇ ਸਾਰੇ ਕੰਮ ਇਸ ਭਜਨ ਬੰਦਗੀ ਨੇ ਸਵਾਰਨੇ ਨੇ, ਕਿਉਂਕਿ ਸਭ ਸੁੱਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਈ। ਕੋਈ ਵੀ ਦੂਸਰਾ ਸਾਨੂੰ ਦੇਣ ਦੇ ਸਮਰੱਥ ਨਹੀਂ ਹੈ। ਜੇ ਨਾਮ ਜਪਿਆ ਹੈ, ਜੇ ਗੁਰੂ ਤੇਗ ਬਹਾਦਰ ਸਾਹਿਬ ਕਿਰਪਾ ਦੇ ਘਰ ਵਿੱਚ ਨੇ, ਤੇ ਸਾਹਮਣੇ ਵਾਲਾ ਕੋਸ਼ਿਸ਼ ਵੀ ਕਰ ਲੈਣਾ ਕਿ ਇਹਨੂੰ ਇਹ ਰਿਜ਼ਕ ਨਹੀਂ ਦੇਣਾ, ਇਹਨੂੰ ਇਹ ਵਾਲੀ ਚੀਜ਼ ਨਹੀਂ ਦੇਣੀ, ਤਾਂ ਵੀ ਸਾਡੇ ਕੋਲ ਆ ਕੇ ਹੀ ਰਹੇਗੀ। ਕਿਉਂਕਿ ਮਹਾਰਾਜ ਜਿਸ ਦਾ ਸਾਹਿਬ ਡਾਢਾ ਹੋਏ ਤਿਸਨੋ ਮਾਰ ਨਾ ਸਕੇ ਕੋਈ। ਉਹਨੂੰ ਕੋਈ ਵੀ ਹਾਨੀ ਨਹੀਂ ਪਹੁੰਚਾ ਸਕਦਾ ਜਿਹੜਾ ਆਪਣੇ ਸਾਹਿਬ ਦਾ। ਤੇ ਸਾਹਿਬ ਤੇ ਸਾਡਾ ਡਾਢਾ ਹੈ, ਸਾਰੇ ਜਾਣਦੇ ਨੇ। ਕਿਸੇ ਕੋਲ ਛੁਪਿਆ ਹੈ ਕਿ ਸਾਡਾ ਘਰ ਡਾਢਾ ਘਰ ਹੈ?
ਇਹ ਡੈਡ ਦਾ ਮਤਲਬ ਕੀ ਹੈ? ਲਾਡ ਵੀ ਬੜਾ ਕਰਦਾ ਹੈ, ਪਿਆਰ ਵੀ ਬੜਾ ਕਰਦਾ ਹੈ। ਜਿਹੜਾ ਆ ਜਾਏ ਸ਼ਰਨ ਉਹਦੇ ਲਈ ਦੇਗ ਹੈ ਮਿੱਠੀ, ਵੀ ਦੇਗ ਛਕੋ ਆਓ। ਤੇ ਜਿਹੜਾ ਆਏ ਅੜੇ ਬਾਹਰ ਆ ਕੇ, ਜਿਹੜਾ ਨਹੀਂ ਕਹਿਣਾ ਮੰਨਦਾ ਆ ਕੇ ਬਾਹਰ ਮੱਥਾ ਲਾਉਂਦਾ, ਉਹਦੇ ਲਈ ਫਿਰ ਤੇਗ ਹੈ। ਫਿਰ ਕਿਰਪਾਨ ਵੀ ਹੈ ਨਾ ਇਸ ਘਰ, ਸ਼ਸਤਰ ਤੇ ਬਾਣੀ ਦੋਨਾਂ ਦਾ ਸਤਿਕਾਰ ਹੈ। ਇਹ ਗੱਲ ਨਹੀਂ ਕਿਸੇ ਕੋਲ ਛਪੀ। ਮਹਾਰਾਜ ਕਿਰਪਾ ਕਰਨ। ਕਲਯੁਗ ਵਿੱਚ ਜਿਹੜਾ ਹੈ ਨਾ ਉਹ ਯੁੱਗ ਮਹਾਰਾਜ ਕਹਿੰਦੇ ਉੱਤਮ ਹੈ। ਅਸੀਂ ਆਪਣੇ ਮਨ ਵਿੱਚ ਰੱਖੀਏ ਨਿਸ਼ਚਾ ਕਿ ਸਾਨੂੰ ਮਹਾਰਾਜ ਨੇ ਕਿਰਪਾ ਕਰਕੇ ਉੱਤਮ ਯੁੱਗ ਵਿੱਚ ਇਹ ਮਾਨੁਖ ਦੀ ਦੇਹੀ ਦਿੱਤੀ ਹੈ। ਇਹਦੇ ਵਿੱਚ ਨਾਮ ਜਪਿਆ ਹੋਇਆ ਜਲਦੀ ਫਲੀਭੂਤ ਹੁੰਦਾ ਹੈ, ਜਲਦੀ ਫਸਲ ਉਗ ਪੈਂਦੀ ਹੈ। ਤੁਸੀਂ ਜਪੋਗੇ ਤੁਹਾਨੂੰ ਜਲਦੀ ਫਲ ਮਿਲੇਗਾ। ਇਹ ਕਰ ਕਰੇ ਸੋ ਇਹ ਕਰ ਪਾਏ, ਇਸ ਹੱਥ ਨਾਲ ਕਰੇ ਤੇ ਜਲਦੀ ਹੀ ਇਸ ਘਰ ਨਾਲ ਐਸੇ ਹੱਥ ਨਾਲ ਪਾ ਲਵੇ। ਕੋਈ ਨਾ ਪਕੜੀਏ ਕਿਸੇ ਥਾਏ, ਕੋਈ ਕਿਸੇ ਹੋਰ ਨੂੰ ਉਹਦੀ ਜਗ੍ਹਾ ਨਹੀਂ ਪਕੜਿਆ ਜਾਂਦਾ। ਇਸ ਤੋਂ ਭਾਵ ਇਹ ਵੀ ਹੈ ਕਿ ਜੋ ਕੰਮ ਅਸੀਂ ਕਰਦੇ ਹਾਂ ਉਹਦਾ ਫਲ ਸਾਨੂੰ ਹੀ ਪ੍ਰਾਪਤ ਹੁੰਦਾ ਹੈ। ਪਰ ਮਹਾਰਾਜ ਨੇ ਗੁਰਬਾਣੀ ਵਿੱਚ ਐਸੀ ਵਿਲੱਖਣਤਾ ਰੱਖਤੀ ਹੈ ਨਾਮ ਜਪੇ ਹੋਏ 'ਚ, ਜਿਸ ਸਿਮਰਤ ਸਭ ਕਿਲਵਿਖ ਨਾਸੈ ਪਿਤਰੀ ਹੋਏ ਉਧਾਰੋ। ਕਿ ਨਾਮ ਸਿਮਰਨ ਕਰਨ ਨਾਲ, ਬਾਣੀ ਦਾ ਜਾਪ ਕਰਨ ਨਾਲ ਸਿਰਫ ਸਾਡਾ ਹੀ ਨਹੀਂ, ਸਾਡੇ ਹੀ ਨਹੀਂ ਪਾਪ ਨਸ਼ਟ ਹੁੰਦੇ। ਕਿਲਵਿਖ ਜਿਹੜੇ ਕੀੜਿਆਂ ਵਾਂਗਣ ਜਿਹੜੇ ਪਾਪ ਅੰਦਰ ਪਏ ਹੋਣ, ਚਿੰਬੜੇ ਹੋਣ ਸਾਨੂੰ, ਸਿਰਫ ਉਹੀ ਨਹੀਂ ਨਾਸ ਹੁੰਦੇ, ਪਿੱਤਰਾਂ ਦਾ ਜਿਹੜੇ ਮਰ ਗਏ ਨੇ ਸਾਡੇ ਪਿੱਤਰ ਉਹਨਾਂ ਦਾ ਵੀ ਤੇ ਸਾਡੇ ਆਉਣ ਵਾਲੀ ਕੁਲਾਂ ਦਾ ਵੀ ਉਧਾਰ ਹੋ ਜਾਂਦਾ ਹੈ। ਐਸਾ ਇਹ ਨਾਮ ਬੰਦਗੀ। ਨਾਮ ਬੰਦਗੀ ਜਿਹੜੀ ਹੈ ਉਹ ਮਨ ਦਾ ਧਰਮ ਹੈ, ਮਨ ਨੇ ਬੰਦਗੀ ਕਰਨੀ ਹੈ। ਨਾਮ ਪਹਿਲੇ ਜਿਹਵਾ ਨਾਲ ਸਿਮਰਨ ਕਰਨਾ ਹੈ। ਜਿਹਵਾ ਗੁਣ ਗੋਬਿੰਦ ਭਜੋ ਕਰਨ ਸੁਨੋ ਹਰ ਨਾਮ। ਨਾਮ ਜਿਹੜਾ ਹੈ ਉਹ ਕੰਨਾਂ ਨਾਲ ਸੁਣਨਾ ਹੈ, ਪਰ ਸੁਣਦਾ ਦੇ ਅੰਦਰ ਮਨ ਪਿਆ, ਮਨ ਨੇ ਸੁਣਨਾ ਹੈ ਕੰਨਾਂ ਰਾਹੀਂ, ਕੰਨਾਂ ਰਾਹੀਂ ਇਹਨੂੰ ਅੰਦਰ ਲੈ ਕੇ ਜਾਣਾ ਹੈ ਤੇ ਜਿਹਵਾ ਨੇ ਜਪਣਾ ਹੈ। ਜਿਹਵਾ ਗੁਣ ਗੋਬਿੰਦ ਭਜੋ ਕਰਨ ਸੁਨੋ ਹਰ ਨਾਮ, ਕਹੋ ਨਾਨਕ ਸੁਨ ਰੇ ਮਨਾ ਪਰੈ ਨਾ ਜਮ ਕੈ ਧਾਮ। ਫਿਰ ਜਿਹੜਾ ਜਮਾਂ ਦੇ ਧਾਮ ਨਹੀਂ ਜਾਣਾ ਪੈਂਦਾ, ਜਮਾਂ ਦੇ ਧਾਮ ਤੇ ਨਹੀਂ ਜਾਣਾ ਪੈਂਦਾ, ਪਰ ਇਹਦਾ ਮਤਲਬ ਇਹ ਵੀ ਨਹੀਂ ਹੈ ਕਿ ਸਾਨੂੰ ਮੁਕਤ ਅਵਸਥਾ ਪ੍ਰਾਪਤ ਹੋ ਗਈ ਹੈ। ਬੜੇ ਧਿਆਨ ਨਾਲ ਸੁਣਨਾ। ਦੇਖੋ ਕਿ ਜਿਹੜਾ ਹੈ ਨਾਮ ਜਪਣ ਦੀ ਇਹ ਜਿਹੜੀ ਆ ਨਾ ਪਹਿਲੀ ਸਟੇਜ ਹੈ ਕਿ ਅਸੀਂ ਜਿਹਵਾ ਨਾਲ ਬੋਲ ਰਹੇ ਹਾਂ ਜੀਭ ਰਾਹੀਂ ਔਰ ਆਪਣੇ ਕੰਨਾਂ ਰਾਹੀਂ ਸੁਣ ਰਹੇ ਹਾਂ ਜਿਹੜਾ ਮਨ ਅੰਦਰ ਜਾ ਰਿਹਾ ਹੈ। ਤੇ ਸਾਨੂੰ ਜਮਾਂ ਦੇ ਧਾਮ ਨਹੀਂ ਜਾਣਾ ਪਏਗਾ, ਸਾਨੂੰ ਮਤਲਬ ਕਿ ਕਹਿਣ ਦਾ ਹੈ ਨਰਕਾਂ ਵਿੱਚ ਨਹੀਂ ਜਾਣਾ ਪਏਗਾ। ਪਰ ਹੋ ਸਕਦਾ ਸਵਰਗ ਮਿਲੇ, ਉਸ ਤੋਂ ਉੱਪਰ ਦਾ ਕੋਈ ਲੋਕ ਮਿਲੇ, ਜਾਂ ਮਹਾਰਾਜ ਸਾਨੂੰ ਦੁਬਾਰਾ ਮਨੁੱਖ ਦੇਹੀ ਦੇਣ ਕਿ ਆਪਣੀ ਘਾਲ ਕਮਾਈ ਹੋਰ ਪੂਰੀ ਕਰੋ। ਕਿਉਂਕਿ ਅਸੀਂ ਇਸ ਸਟੇਜ ਤੋਂ ਕਿ ਜਿਹਵਾ ਗੁਣ ਗੋਬਿੰਦ ਭਜੋ ਕਰਨ ਸੁਨੋ ਹਰ ਨਾਮ ਤੋਂ ਲੈ ਕੇ ਅਸੀਂ ਕਿੱਥੇ ਤੱਕ ਆਪਣਾ ਸਫ਼ਰ ਕਰਨਾ ਹੈ? ਰਾਮ ਨਾਮ ਉਰ ਮੈਂ ਗਇਓ ਜਾ ਕੈ ਸਮ ਨਹੀਂ ਕੋਏ, ਜੈ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਅਸੀਂ ਤੇ ਉੱਥੇ ਤੱਕ ਪਹੁੰਚਣਾ ਜਦੋਂ ਇਹ ਨਾਮ ਜਿਹੜਾ ਹੈ ਕੰਨਾਂ ਰਾਹੀਂ ਸਾਡੇ ਉਰ ਮਨ ਤੱਕ, ਅੰਦਰ ਤੱਕ ਚਲਾ ਗਿਆ, ਜਿਹਦੇ ਕਰਨ ਨਾਲ ਸਾਰੇ ਹੀ ਸੰਕਟ ਮਿਟ ਗਏ ਨੇ। ਚਾਹੇ ਉਹ ਨਰਕਾਂ ਦਾ ਸੰਕਟ ਹੈ, ਚਾਹੇ ਉਹ ਇੱਥੇ ਕੋਈ ਸੰਕਟ ਹੈ, ਚਾਹੇ ਜਨਮ ਮਰਨ ਦਾ ਸੰਕਟ ਹੈ, ਕੋਈ ਵੀ ਸੰਕਟ ਹੈ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਕੋਈ ਵੀ ਸੰਕਟ ਹੈ ਉਹ ਨੇੜੇ ਨਹੀਂ ਆਏਗਾ। ਦਰਸ ਤੁਹਾਰੋ ਹੋਏ, ਆਪਣੇ ਪਰਮਾਤਮਾ ਨਾਲ ਸਾਖਿਆਤਕਾਰ, ਆਪਣੇ ਆਤਮ ਸਰੂਪ ਦਾ ਜਿਹੜਾ ਉਹ ਸਾਖਿਆਤਕਾਰ ਹੋ ਜਾਏਗਾ। ਇਹੀ ਅਵਸਥਾ ਹੈ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇੱਥੇ ਜਪਿਆ ਹੋਇਆ ਜਲਦੀ ਫਲਦਾ ਹੈ ਇਸ ਯੁੱਗ ਵਿੱਚ, ਪਰ ਇੱਥੇ ਜਪਣਾ ਔਖਾ ਹੈ। ਆਖਣ ਔਖਾ ਸਾਚਾ ਨਾਉ, ਕਿਉਂਕਿ ਮਾਇਆ ਬੜੀ ਪ੍ਰਬਲ ਹੈ ਇੱਥੇ। ਇੱਥੇ ਮਾਇਆ ਦਾ ਪ੍ਰਭਾਵ ਜ਼ਿਆਦਾ ਹੈ। ਪਹਿਲੇ ਯੁੱਗਾਂ ਵਿੱਚ ਇੰਨੇ ਸਾਧਨ ਨਹੀਂ ਹੁੰਦੇ ਸੀ, ਇੰਨਾ ਮੀਡੀਆ ਨਹੀਂ ਸੀ ਕਿ ਬੱਚਿਆਂ ਦਾ ਮਨ ਇੰਨਾ ਭਟਕੇ, ਜਿੰਨੇ ਇਸ ਯੁੱਗ ਵਿੱਚ ਸਾਡੇ ਪਾਸ ਸਾਧਨ ਨੇ, ਜਿੰਨੀ ਤਰੱਕੀ ਕੀਤੀ ਹੈ। ਮਾਇਆ ਇੱਥੇ ਬੜੀ ਪ੍ਰਬਲ ਹੈ। ਪਹਿਲੇ ਯੁੱਗਾਂ ਵਿੱਚ ਕੀ ਸੀ? ਸਤਯੁਗ ਵਿੱਚ ਚਾਰੋਂ ਪੈਰ ਸੀ ਧਰਮ ਦੇ, ਫਿਰ ਤ੍ਰੇਤੇ ਵਿੱਚ ਤਿੰਨ ਰਹਿ ਗਏ, ਦਵਾਪਰ ਵਿੱਚ ਦੋ ਰਹਿ ਗਏ, ਕਲਯੁਗ ਪਾਸ ਇੱਕੋ ਹੀ ਪੈਰ ਹੈ ਧਰਮ ਦਾ। ਇੱਥੇ ਮਾਇਆ ਜਿਹੜੀ ਹੈ ਕਲਯੁਗ ਵਿੱਚ ਪ੍ਰਬਲ ਬੜੀ ਹੈ, ਇਹ ਜਪਣ ਨਹੀਂ ਦਿੰਦੀ। ਪਰ ਜੇ ਕੋਈ ਗੁਰੂਮੁਖ ਗੁਰੂ ਵੱਲ ਮੁਖ ਕਰਕੇ ਜਪ ਲਵੇ ਤੇ ਉਹਦਾ ਜਪਿਆ ਹੋਇਆ ਜਲਦੀ ਫਲਦਾ ਹੈ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰੂ ਵੱਲ ਮੁਖ ਕਰਕੇ ਉਹਦੇ ਨਾਦ ਵਿੱਚ, ਬਾਣੀ ਵਿੱਚ ਹੀ, ਬਾਣੀ ਦੀ ਧੁਨ ਵਿੱਚ, ਨਾਮ ਦੀ ਧੁਨ ਵਿੱਚ ਸਮਾਇਆ ਰਹੇ। ਗੁਰਮੁਖ ਨਾਦੰ ਗੁਰਮੁਖ ਵੇਦੰ, ਸਦਾ ਹੀ ਜਿਹੜੀ ਵਿੱਦਿਆ ਹੈ ਮਹਾਰਾਜ ਪਾਸੋਂ ਲੈਂਦਾ ਹੀ ਰਹੇ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ, ਸਦਾ ਹੀ ਆਪਣੀ ਗੁਰੂ ਵਿੱਚ ਸਮਾਇਆ ਹੀ ਰਹੇ। ਆਪਣੇ ਗੁਰੂ ਤੋਂ ਛੱਡ ਕੇ ਕਿਸੇ ਹੋਰ ਨੂੰ ਜਾਣੇ ਹੀ ਨਾ, ਕਿਸੇ ਹੋਰ ਨੂੰ ਮਾਣੇ ਹੀ ਨਾ। ਐਸੀ ਅਵਸਥਾ ਦਾ ਮਾਲਕ ਹੋਏ। ਤੇ ਕਲਯੁਗ ਵਿੱਚ ਕਲਿਆਣ ਜਲਦੀ ਹੈ। ਕਲਯੁਗ ਵਿੱਚ ਕੀ ਹੈ? ਮਹਾਰਾਜ ਨੇ ਜੋ ਸਤਯੁਗ ਸੀ, ਸਤਯੁਗ ਵਿੱਚ ਜੇ ਕੋਈ ਇੱਕ ਬੰਦਾ ਅਪਰਾਧ ਕਰਦਾ ਸੀ ਤੇ ਉਹਦਾ ਫਲ ਸਾਰੇ ਦੇਸ਼ ਨੂੰ ਮਿਲਦਾ ਸੀ। ਕਹਿੰਦੇ ਬੇਣੂ ਰਾਜਾ ਹੋਇਆ, ਜਿਹਨੇ ਸ਼ੁਕਰਾਚਾਰਿਆ ਦੀ, ਜਿਹੜੀ ਸ਼ੰਕਰਾਚਾਰਿਆ ਦੀ ਧੀ ਹੈ ਨਾ, ਉਹਦੀ ਧੀ ਦਾ ਸੱਤ ਭੰਗ ਕਰ ਦਿੱਤਾ ਤੇ ਪੂਰੇ ਦੇਸ਼ ਨੂੰ ਸਜ਼ਾ ਮਿਲੀ। 10,000 ਸਾਲ ਤੱਕ ਤੱਤੇ ਰੇਤ ਦੀ, ਗਰਮ ਰੇਤ ਦੀ ਬਾਰਿਸ਼ ਹੁੰਦੀ ਰਹੀ। ਪੂਰਾ ਜਿਹੜਾ ਦੇਸ਼ ਹੈ ਉਹ ਜਿਹੜਾ ਹੈ ਸੁਆਹ ਹੋ ਗਿਆ। ਤੇ ਫਿਰ ਉਸ ਤੋਂ ਬਾਅਦ ਤ੍ਰੇਤਾ ਯੁੱਗ ਆਇਆ, ਸ਼੍ਰੀ ਰਾਮ ਜੀ ਦਾ ਅਵਤਾਰ। ਰਾਵਣ ਨੇ ਸੀਤਾ ਮਾਤਾ ਦਾ ਹਰਣ ਕੀਤਾ, ਰਾਵਣ ਨੇ ਅਪਰਾਧ ਕੀਤਾ ਤੇ ਫਿਰ ਪੂਰੇ ਦੇਸ਼ ਨੂੰ ਨਹੀਂ, ਪੂਰੇ ਨਗਰ ਨੂੰ, ਲੰਕਾ ਦਾ ਨਾਸ ਹੋ ਗਿਆ। ਜਿਹੜਾ ਲੰਕਾ ਹੈ ਉਸ ਦਾ ਵੀ ਸਰਵਨਾਸ਼ ਹੋ ਗਿਆ। ਸਤਯੁਗ ਵਿੱਚ ਕੀ ਸੀ? ਪੂਰੇ ਦੇਸ਼ ਨੂੰ। ਤ੍ਰੇਤੇ ਵਿੱਚ ਕੀ ਹੋਇਆ ਕਿ ਨਗਰ ਨੂੰ, ਪੂਰੇ ਨਗਰ ਨੂੰ ਜਿਹੜੀ ਸਜ਼ਾ ਮਿਲੇਗੀ। ਸੋਨੇ ਸੀ ਲੰਕਾ ਹੋਤੀ ਰਾਵਣ ਸੇ ਅਧਿਕਾਈ। ਕਿਆ ਕੀ ਪਿਆ ਜੇ ਉਹਨਾਂ ਨੇ ਆਪਣੇ ਦਰ ਤੇ ਹਾਥੀ ਬੰਧੇ ਹੋਏ ਸੀ, ਖਿਨ ਮੈਂ ਭਈ ਪਰਾਈ, ਇੱਕ ਖਿਨ ਵਿੱਚ ਹੀ ਪਰਾਈ ਹੋ ਗਈ।
ਐਸਾ ਜਿਹੜਾ ਹੈ ਉਹ ਨਿਆਂ ਸੀ ਤ੍ਰੇਤੇ ਦਾ। ਫਿਰ ਦਵਾਪਰ ਦੇ ਨਿਆਂ ਵਿੱਚ ਕੀ ਸੀ? ਕੁਲ ਦਾ ਨਾਸ ਹੋ ਜਾਂਦਾ ਸੀ। ਦੁਰਬਾਸਾ ਸਿਉ ਕਰਤ ਠਗੋਰੀ, ਜਾਦਵ ਇਹ ਫਲ ਪਾਏ। ਸ਼੍ਰੀ ਕ੍ਰਿਸ਼ਨ ਜੀ ਦਾ ਬੇਟਾ ਸੀ ਜਿਹੜਾ ਸਾਮ, ਉਹਨੇ ਕੀਤੀ ਦੁਰਵਾਸਾ ਰਿਸ਼ੀ ਨਾਲ ਠਗੋਰੀ, ਮਜ਼ਾਕ ਕੀਤਾ ਤੇ ਸਾਰੀ ਕੁਲ ਦਾ ਨਾਸ ਕਰਾ ਲਿੱਤਾ। ਐਸਾ ਨਿਆਂ ਹੈ ਕਿ ਸ਼੍ਰੀ ਕ੍ਰਿਸ਼ਨ ਜੋ ਸਮੇਂ ਦੇ ਅਵਤਾਰ ਨੇ, ਉਹਨਾਂ ਨੂੰ ਵੀ ਉਹ ਨਿਆਂ ਸਹਿਨ ਕਰਨਾ ਪਿਆ। ਉਸ ਸਮੇਂ ਪੂਰੇ ਉਹ ਕੁਲ ਦਾ ਨਾਸ ਹੋ ਗਿਆ, ਕੌਰਵਾਂ ਦਾ ਨਾਸ ਹੋ ਗਿਆ। ਉਹਨਾਂ ਨੇ ਦ੍ਰੋਪਦੀ ਦਾ ਚੀਰ ਹਰਨ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦਾ ਵੀ ਸਾਰੀ ਵੰਸ਼ ਦਾ ਜਿਹੜਾ ਹੈ ਉਹ ਨਾਸ ਹੋ ਗਿਆ। ਦਵਾਪਰ ਵਿੱਚ ਵੰਸ਼ ਦਾ ਨਾਸ ਹੁੰਦਾ ਸੀ, ਪਰ ਕਲਯੁਗ ਦਾ ਕੈਸਾ ਨਿਆਂ ਹੈ? ਕਲਯੁਗ ਵਿੱਚ ਮਹਾਰਾਜ ਕਹਿੰਦੇ, ਇਹ ਕਰ ਕਰੇ ਸੋ ਇਹ ਕਰ ਪਾਏ। ਜਿਹੜੇ ਹੱਥ ਨਾਲ ਜੋ ਬੰਦਾ ਅਪਰਾਧ ਕਰਦਾ ਹੈ, ਉਹ ਉਸੇ ਹੱਥ ਨਾਲ ਪਾਉਂਦਾ ਹੈ। ਕੋਈ ਨਾ ਪਕੜੀਐ ਕਿਸੇ ਥਾਏ, ਕੋਈ ਵੀ ਕਿਸੇ ਦੀ ਜਗ੍ਹਾ ਪਕੜਿਆ ਨਹੀਂ ਜਾਂਦਾ ਕਿ ਪਾਪ ਇਹਨੇ ਕੀਤਾ ਤੇ ਸਜ਼ਾ ਦੂਜੇ ਨੂੰ ਮਿਲੇਗੀ, ਸਜ਼ਾ ਵੀ ਉਸੇ ਨੂੰ ਮਿਲੇਗੀ। ਤੇ ਇਸ ਯੁੱਗ ਵਿੱਚ ਹੋਰ ਕੀ ਰੱਖ ਦਿੱਤਾ? ਜੇ ਮਨ ਵਿੱਚ ਚਿਤਵਦੇ ਆ ਨਾ, ਤੇ ਉਹਦਾ ਸਜ਼ਾ ਨਹੀਂ ਮਿਲਦੀ। ਪਹਿਲੇ ਯੁੱਗਾਂ ਵਿੱਚ ਮਨ ਵਿੱਚ ਪਾਪ ਕਰਨ ਨਾਲ ਵੀ ਸਜ਼ਾ ਮਿਲਦੀ ਸੀ, ਹੁਣ ਮਨ ਵਿੱਚ ਕਰਨ ਨਾਲ ਨਹੀਂ ਮਿਲਦੀ। ਪਰ ਫਿਰ ਵੀ ਸਾਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਜਿਹੜੇ ਅਸੀਂ ਪਿੱਛੇ ਵਿਚਾਰ ਕੀਤੀ, ਮਨ ਨੂੰ ਕਹਿ ਰਹੀ ਹੈ, ਮਨ ਨੂੰ ਆਵਾਜ਼ਾਂ ਮਾਰਦੀ ਹੈ। ਕਿਉਂ ਮਾਰਦੀ ਹੈ? ਕਿ ਜਿੱਥੇ ਖਰਾਬੀ ਹੈ, ਜੇ ਮਨ ਵਿੱਚ ਬੁਰਾ ਚਿਤਵਦੇ ਰਵਾਂਗੇ ਤੇ ਉਹ ਇੰਨਾ ਅੰਦਰ ਪੱਕ ਜਾਏਗਾ ਕਿ ਬੁੱਧੀ ਵਿਚਾਰ ਕਰਕੇ ਨਿਰਣੇ ਲੈ ਲਏਗੀ ਕਿ ਇਹ ਕੰਮ ਕਰਨਾ ਹੈ, ਤੇ ਫਿਰ ਸਰੀਰ ਕੋਲੋਂ ਉਹ ਕੰਮ ਹੋ ਜਾਏਗਾ। ਇਸ ਕਰਕੇ ਜਿੱਥੇ ਖਰਾਬੀ ਹੈ, ਠੀਕ ਵੀ ਉੱਥੇ ਹੀ ਕਰਨਾ ਪੈਂਦਾ ਨਾ। ਹੁਣ ਇਹ ਸਾਊਂਡ ਸਿਸਟਮ ਹੈ, ਉਹਦਾ ਜਿਹੜਾ ਸਪੀਕਰ ਹੈ ਉਹੀਓ ਖਰਾਬ ਹੋਏ, ਅਸੀਂ ਤਾਰਾਂ ਬਦਲਦੇ ਰਹੀਏ, ਕੀ ਫਾਇਦਾ? ਖਰਾਬੀ ਤੇ ਉੱਥੇ ਵੇ, ਖਰਾਬੀ ਮਨ ਵਿੱਚ ਹੈ ਤੇ ਮਨ ਨੂੰ ਹੀ ਆਵਾਜ਼ਾਂ ਮਾਰ ਕੇ ਸਮਝਾਉਣਾ ਪੈਂਦਾ ਹੈ। ਇਸ ਕਰਕੇ ਬਾਣੀ ਕਲਯੁਗ ਵੀ ਸਾਨੂੰ ਜਿਹੜਾ ਹੈ ਉਪਦੇਸ਼ ਦੇ ਰਹੀ ਹੈ, ਨਹਿ ਬਿਲੰਬੰ ਧਰਮੰ, ਧਰਮ ਦਾ ਕੰਮ ਕਰਨ ਸਮੇਂ ਦੇਰ ਨਾ ਕਰੋ। ਬਿਲੰਬ ਪਾਪੰ, ਪਾਪ ਦਾ ਕੰਮ ਕਰਨਾ ਹੋਏ ਤੇ ਦੇਰੀ ਕਰੋ। ਜੇ ਮਨ ਵਿੱਚ ਆ ਗਿਆ ਪਾਪ ਕਰਨਾ ਹੈ ਤੇ ਦੇਰੀ ਕਰੋ, ਦੇਰੀ ਕਰਨ ਨਾਲ ਪਾਪ ਟਲ ਜਾਏਗਾ, ਤੁਸੀਂ ਸਜ਼ਾ ਤੋਂ ਬਚ ਜਾਓਗੇ, ਕਿਉਂਕਿ ਮਨ ਦੀ ਸਜ਼ਾ ਨਹੀਂ ਹੈ। ਇਸ ਕਰਕੇ ਮਨ ਨੂੰ ਜਿਹੜਾ ਹੈ ਉਹ ਰੋਕਣਾ ਹੈ, ਮਨ ਨੂੰ ਸਾਧਣਾ ਹੈ। ਇਸ ਮਨ ਨੂੰ ਸਾਧਣਾ ਕਿਵੇਂ ਵੇ? ਨਾਮ ਦੇ ਜ਼ਰੀਏ। ਤੇ ਨਾਮ ਕਿੱਥੋਂ ਲੈਣਾ ਹੈ? ਪੰਜ ਪਿਆਰਿਆਂ ਪਾਸੋਂ ਲੈਣਾ ਹੈ, ਜਾ ਕੇ ਉੱਥੇ ਗੋਡਾ ਟੇਕ ਕੇ ਲੈਣਾ ਹੈ। ਕਿਉਂਕਿ ਜਦੋਂ ਅਸੀਂ ਨਾਮ ਲਵਾਂਗੇ, ਅੰਮ੍ਰਿਤ ਦੀ ਦਾਤ ਲਵਾਂਗੇ, ਤੇ ਸਾਡੇ ਜਿਹੜੇ ਗੁਰੂ ਵੀ ਬਣ ਜਾਣਗੇ ਤੇ ਪਿਤਾ ਵੀ ਬਣ ਜਾਣਗੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਗੁਰੂ ਵੀ ਬਣ ਜਾਣਗੇ, ਪਿਤਾ ਵੀ ਬਣ ਜਾਣਗੇ। ਜਿਹਦੇ ਜੋ ਗੁਰੂ ਵੀ ਹੈ, ਪਿਤਾ ਵੀ ਹੈ, ਮਾਂ ਵੀ ਹੈ, ਉਹੀਓ ਸਾਡੀ ਪਾਲਣਾ ਕਰਨਗੇ, ਉਹਨਾਂ ਦੀ ਪੂਰੀ ਜ਼ਿੰਮੇਵਾਰੀ ਹੋਵੇਗੀ। ਤੇ ਇਸ ਕਰਕੇ ਇਹ ਅੰਮ੍ਰਿਤ ਦੀ ਦਾਤ ਲੈਣੀ ਵੀ ਜ਼ਰੂਰੀ ਹੈ। ਅੰਮ੍ਰਿਤ ਦੀ ਦਾਤ ਤੋਂ ਬਗੈਰ ਸਾਨੂੰ ਜਿਹੜਾ ਨਾ ਲਿੱਤਾ ਹੋਇਆ ਨਾਮ ਉਸ ਤਰ੍ਹਾਂ ਨਹੀਂ ਫਲਦਾ ਜਿੰਨਾ ਸਾਨੂੰ ਫਲਣਾ ਚਾਹੀਦਾ।
ਇੱਕ ਗੁਰਮੁਖ ਪਿਆਰੇ ਕਹਿ ਰਹੇ ਸੀ, ਜੇ ਕੋਈ ਭੈਣ 4, 4.5 ਘੰਟੇ ਬੰਦਗੀ ਕਰੇ, ਪਾਠ ਕਰੇ, ਉਹਨੇ ਅੰਮ੍ਰਿਤ ਦੀ ਦਾਤ ਨਾ ਲਿੱਤੀ ਹੋਏ, ਤੇ ਦੂਜੀ ਭੈਣ 1.5 ਘੰਟਾ ਕਰੇ, 2 ਘੰਟੇ ਕਰੇ, 1.5 ਘੰਟਾ, ਬਰਾਬਰ ਹੋ ਜਾਂਦਾ ਹੈ। ਐਸਾ ਫਰਕ ਹੈ। ਇਸ ਕਰਕੇ ਅੰਮ੍ਰਿਤ ਦੀ ਦਾਤ ਜ਼ਰੂਰ ਲੈਣੀ ਹੈ, ਕਿਉਂਕਿ ਜੇ ਘਾਲਣਾ ਕੀਤੀ ਹੋਈ ਪੂਰੀ ਨਾ ਵੀ ਹੋਈ ਤਾਂ ਵੀ ਸਾਡੇ ਪਿਤਾ ਸਾਡੀ ਰੱਖਿਆ ਕਰਨਗੇ ਸਾਰੇ ਲੋਕਾਂ ਵਿੱਚ ਵੀ, ਤੇ ਸਾਨੂੰ ਆਪਣੇ ਨਾਲ ਜ਼ਰੂਰ ਅਭੇਦ ਕਰਨਗੇ, ਜੇ ਸਾਡੀ ਘਾਲੀ ਹੋਈ ਘਾਲਣਾ ਪੂਰੀ ਨਾ ਹੋਈ। ਪਰ ਜੇ ਅਸੀਂ ਦਾਤ ਲਿੱਤੀ ਨਹੀਂ, ਅਸੀਂ ਉਹਦੇ ਅਖਵਾਏ ਹੀ ਨਹੀਂ, ਅਸੀਂ ਆਪਣੇ ਮੱਥੇ ਤੇ ਲਿਖਵਾਇਆ ਹੀ ਨਹੀਂ ਕਿ ਅਸੀਂ ਮਹਾਰਾਜ ਦੇ ਹਾਂ, ਤੇ ਫਿਰ ਸਾਡੀ ਸਾਰ ਕੋਈ ਨਹੀਂ ਕਰੇਗਾ। ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਸ ਯੁੱਗ ਵਿੱਚ ਜੇ ਮਹਾਰਾਜ ਨੇ ਸਾਨੂੰ ਇੰਨੇ ਉਪਕਾਰ ਕੀਤੇ ਕਿ ਪਹਿਲੇ ਮਨੁੱਖਾ ਦੇਹੀ ਦਿੱਤੀ, ਫਿਰ ਸੰਗਤ ਬਖਸ਼ੀ, ਫਿਰ ਸੰਗਤ ਵਿੱਚ ਇੰਨਾ ਸੌਖਾ ਕਰਕੇ ਗਿਆਨ ਸਮਝਾ ਰਹੇ ਨੇ, ਤੇ ਅਸੀਂ ਜ਼ਰੂਰ ਮਹਾਰਾਜ ਦੀ ਸੰਗਤ ਦਾ ਲਾਹਾ ਲੈ ਕੇ ਇਹ ਗਿਆਨ ਜਿਹੜਾ ਮਿਲ ਰਿਹਾ ਹੈ, ਜਿਹੜੀ ਮਹਾਰਾਜ ਦੇ ਰਹੇ ਨੇ ਉਪਦੇਸ਼, ਇਹਨਾਂ ਨੂੰ ਆਪਣੇ ਮਨ ਵਿੱਚ ਵਸਾਈਏ ਤੇ ਮਨ ਵਿੱਚ ਵਸਾ ਕੇ ਗੁਰੂ ਵਾਲੇ ਬਣੀਏ ਤੇ ਗੁਰੂ ਵਾਲੇ ਬਣ ਕੇ ਜਪੀਏ ਵਾਹਿਗੁਰੂ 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 ਵਾਹਿਗੁਰੂ। ਸਦਾ ਹੀ ਮਹਾਰਾਜ ਦੀ ਸ਼ਰਨ ਵਿੱਚ ਰਹੀਏ, ਸਦਾ ਸਦਾ, ਕਦੀ ਵੀ ਸ਼ਰਨ ਦਾ ਤਿਆਗ ਨਾ ਕਰੀਏ, ਕਦੀ ਸੰਗਤ ਦਾ ਤਿਆਗ ਨਾ ਕਰੀਏ, ਕਦੀ ਆਪਣੇ ਗੁਰੂ ਵੱਲੋਂ ਮੁਖ ਨਾ ਫੇਰੀਏ, ਕਦੀ ਆਪਣੇ ਗੁਰੂ ਤੇ ਸ਼ੰਕਾ ਨਾ ਕਰੀਏ। 100 ਵੀ ਨਾਸਤਿਕ ਆ ਜਾਏ ਨਾ, ਨਹੀਂ, ਮੈਂ ਆਪਣੇ ਗੁਰੂ ਤੇ ਨਹੀਂ, ਮੇਰੇ ਆਪਣੇ ਗੁਰੂ ਤੇ ਜਿਹੜਾ ਮੇਰਾ ਨਿਸ਼ਚੈ ਹੈ ਉਹ ਅਟਲ ਹੋਣਾ ਚਾਹੀਦਾ ਹੈ। ਮਹਾਰਾਜ ਨੂੰ ਇਹ ਤੇ ਕਹਿ ਦਿਆ ਕਰੋ, ਮਹਾਰਾਜ ਮੇਰੀ ਬੁੱਧੀ ਛੋਟੀ ਹੈ, ਮੈਨੂੰ ਸਮਝ ਨਹੀਂ ਪੈ ਰਹੀ ਕਿ ਇਸ ਉਪਦੇਸ਼ ਦਾ ਕੀ ਮਤਲਬ ਹੈ। ਜੇ ਕਿਸੇ ਨੇ ਤੁਹਾਨੂੰ ਕੋਈ ਲਾਈਨ ਮਤਲਬ ਗਲਤ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕੋਈ ਉਪਦੇਸ਼ ਦੀ, ਚਾਹੇ ਉਹ ਦਸਮ ਬਾਣੀ ਚੋਂ ਹੈ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਹੈ, ਇਹ ਤੇ ਕਹਿ ਦੋ, ਮਹਾਰਾਜ ਮੇਰੀ ਬੁੱਧੀ ਛੋਟੀ, ਮੇਰੇ ਮਹਾਰਾਜ ਮੇਰੀ ਮੱਤ ਖੋਟੀ, ਮਹਾਰਾਜ ਮੈਨੂੰ ਸਮਝ ਨਹੀਂ ਪੈਂਦੀ, ਆਪ ਜੀ ਸਮਝਾਣਾ ਕਰ ਦਿਓ। ਪਰ ਇਹ ਸ਼ੰਕਾ ਕਦੀ ਨਾ ਕਰਨਾ। ਜਿਹੜੀ ਸ਼ੰਕਾ ਹੈ ਉਹ ਖਾ ਜਾਂਦੀ ਹੈ, ਫਿਰ ਉਹ ਜਿਹੜਾ ਹੈ ਬੜੀ ਪਿੱਛੇ ਸੁੱਟ ਦਿੰਦੀ ਹੈ, ਉਹਦਾ ਕੋਈ ਨੁਕਸਾਨ ਕਿੰਨਾ ਕਰਾਏਗੀ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਸਦਾ ਹੀ ਆਪਣੇ ਗੁਰੂ ਤੇ ਪੂਰਨ ਭਰੋਸਾ, ਵਿਸ਼ਵਾਸ, ਸ਼ਰਧਾ ਰੱਖ ਕੇ ਚੱਲਣੀ ਤੇ ਬੇਨਤੀ ਵੀ ਰੋਜ਼ ਕਰਨੀ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਇਹ ਸਾਰੇ ਦਾਨ ਮਹਾਰਾਜ ਦੇ ਘਰੋਂ ਸਾਨੂੰ ਮਿਲਣ। ਸਾਰੀ ਸੰਗਤ ਤੇ ਮਹਾਰਾਜ ਆਪਣੇ ਮਿਹਰ ਭਰੇ ਹੱਥ ਰੱਖਣ। ਹੋਈਆਂ ਬੇਅੰਤ ਭੁੱਲਾਂ ਬਖਸ਼ ਲੈਣੀਆਂ ਜੀ। ਜੂਲ ਤੇ ਨਿਸ਼ਾਨ ਰਹੇ, ਸੱਜ ਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।